ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹ ਤਹ ਉਠ ਧਾਵੈ। ਮੇਰੇ ਰਾਮ ਰਾਏ, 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 ਮੇਰੇ ਰਾਮ ਰਾਏ। ਤੂੰ ਸੰਤਾ ਕਾ ਸੰਤ ਤੇਰੇ, ਤੂੰ ਸੰਤਾ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ।
ਸੇਵਕ ਕੋ ਸੇਵਾ ਨਾਹੀ ਹੁਕਮ ਬੁਝ ਪਰਮਪਦ ਪਾਈ ਦੇ ਮਹਾਂਵਾਕ ਅਨੁਸਾਰ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਦੇ ਸਮੂਹ ਸਟਾਫ, ਮੈਨੇਜਰ ਭਾਈ ਜਸਵਿੰਦਰ ਸਿੰਘ, ਸਮੂਹ ਸਟਾਫ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਕੂਲੀ ਬੱਚਿਆਂ ਦੇ ਸਹਿਯੋਗ ਦੇ ਨਾਲ ਹਰ ਹਫ਼ਤੇ ਸੇਵਾ ਹੁੰਦੀ ਹੈ। ਸੰਗਤਾਂ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਹਨ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉੱਥੇ ਹੀ ਕੱਲ੍ਹ ਨੂੰ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਜੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਕੱਲ੍ਹ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਇਸ ਸਥਾਨ ਵਿਖੇ ਸ੍ਰੀ ਅਖੰਡ ਪਾਠ ਪ੍ਰਾਰੰਭ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਹਰਜਸ ਕੀਰਤਨ ਹੋਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਮੇਂ ਸਿਰ ਪਹੁੰਚ ਕੇ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵੀਰਵਾਰ ਦਾ ਹਰ ਵੀਰਵਾਰ ਹਫ਼ਤੇ ਵਾਲੀ ਸੇਵਾ ਰੱਖੀ ਜਾਂਦੀ ਹੈ ਮੁਲਾਜ਼ਮ ਅਤੇ ਸਮੂਹ ਸੰਗਤਾਂ ਵੱਲੋਂ, ਤੇ ਇਹਨਾਂ ਦੇ ਸਹਿਯੋਗ ਨਾਲ ਅਸੀਂ ਪਾਰਕ ਅਤੇ ਲੈਟਰਿੰਗ, ਅੱਜ ਲੈਟਰਿੰਗਾਂ ਤੇ ਬਾਥਰੂਮਾਂ ਦੀ ਸਫਾਈ ਕਰ ਰਹੇ ਹਾਂਗੇ। ਜੋ ਇਹਨਾਂ ਨੂੰ ਸੇਵਾ ਲਾਈ ਆ ਦੋ ਘੰਟੇ, ਨੌ ਵਜੇ ਤੋਂ ਗਿਆਰਾਂ ਵਜੇ ਤੱਕ ਵੀ ਅਸੀਂ ਸੇਵਾ ਕਰਾਂਗੇ ਬਾਥਰੂਮਾਂ ਦੀ। ਤੇ ਬੱਚੇ ਆਏ ਨੇ ਸਾਡੇ ਕੋਲ ਸਕੂਲ ਦੇ, ਉਹ ਪਾਰਕਾਂ 'ਚ ਸੇਵਾ ਕਰਨਗੇ। ਤੇ ਜਿਹੜਾ ਆਪਣਾ ਸਮੂਹ ਸਟਾਫ ਤੇ ਸੰਗਤ ਆ, ਇਹ ਬਾਥਰੂਮਾਂ ਦੇ ਸੇਵਾ ਬਹੁਤ ਖਰਾਬ ਨੇ, ਬਾਥਰੂਮਾਂ ਦੀ ਸੇਵਾ ਕਰ ਰਹੇ ਹਾਂਗੇ। ਤੇ ਗੁਰੂ ਅਮਰਦਾਸ ਜੀ ਗਿਆਰਾਂ ਸਾਲ ਸੇਵਾ ਕਰਦੇ ਰਹੇ ਲੰਗਰ ਦੀ ਤੇ ਲ- ਬਾਲਣ ਢੋਣ ਦੀ ਤੇ ਜਲ ਦੀ ਸੇਵਾ ਵੀ ਕੀਤੀ ਉਹਨਾਂ ਦੀ। ਤੇ ਇਹ ਇਹੀ ਮੈਂ ਬੇਨਤੀ ਕਰਦਾ ਵੀ ਸੰਗਤਾਂ ਨੂੰ, ਮੁਲਾਜ਼ਮਾਂ ਨੂੰ, ਤੇ ਤੁਸੀਂ ਵੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਕਿ ਜੋ ਕਿ ਇਸ ਪਾਵਨ ਸਥਾਨ ਦੇ ਮੈਨੇਜਰ ਸਰਦਾਰ ਜਸਵਿੰਦਰ ਸਿੰਘ, ਉਹਨਾਂ ਨੇ ਵੱਡਾ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੈ ਤਰੀਕੇ ਨਾਲ, ਜੋ ਕਿ ਹਫ਼ਤੇ ਦੇ ਇੱਕ ਦਿਨ ਵਿੱਚ ਇਸ ਪਾਵਨ ਸਥਾਨਾਂ ਵਿਖੇ ਅ- ਅਲੱਗ-ਅਲੱਗ ਕਰਕੇ ਗੁਰੂ ਘਰ ਦੇ ਵਿੱਚ ਸੇਵਾਵਾਂ ਕੀਤੀਆਂ ਜਾਂਦੀਆਂ ਹਨ। ਸੋ ਅੱਜ ਜੋ ਬਾਥਰੂਮਾਂ ਦੀ ਸੇਵਾਵਾਂ ਕੀਤੀ ਜਾਊਗੀ ਅਤੇ ਉੱਧਰ ਸਕੂਲੀ ਬੱਚੇ ਅਤੇ ਸੰਗਤਾਂ ਵੱਲੋਂ ਪਾਰਕ ਦੇ ਅੰਦਰ ਵੀ ਸੇਵਾਵਾਂ ਕੀਤੀ ਜਾ ਰਹੀ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਸੰਗਤਾਂ ਵੱਲੋਂ ਵੀ ਬੜਾ ਹੁੰਗਾਰਾ ਮਿਲ ਰਿਹਾ। ਸੰਗਤਾਂ ਵੀ ਆਪਣਾ ਸਰੀਰ ਕਰਕੇ, ਆਪੋ ਆਪਣੇ ਸਰੀਰਾਂ ਕਰਕੇ, ਸੇਵਾਵਾਂ ਕਰਕੇ ਆਪਣੇ ਸਰੀਰਾਂ ਨੂੰ ਸਫਲਾ ਕਰ ਰਹੇ ਹਨ। ਸੋ ਬੇਨਤੀ ਹੈ, ਇਸੇ ਤਰ੍ਹਾਂ ਹੀ ਅੱਗੇ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੋ ਹਰ ਹਫਤੇ ਦੇ ਵਿੱਚ ਇੱਕ ਦਿਨ ਵਾਰ ਦਿਨ ਵੀਰਵਾਰ ਰੱਖਿਆ ਹੈ ਮੈਨੇਜਰ ਸਾਹਿਬ ਨੇ, ਸਾਰੇ ਸ- ਸਮੂਹ ਸਟਾਫ ਨੇ, ਜੋ ਕਿ ਅੱਜ ਸਾਡੇ ਖਾਲਸਾ ਪਬਲਿਕ ਸਕੂਲ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲੇ ਗੁਰਦੁਆਰੇ ਨਾਲ ਸਕੂਲ ਹੈ ਅਟੈਚ, ਉਹ ਬੱਚੇ ਵੀ ਆ ਕੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਨੇ। ਸੰਗਤਾਂ ਹੀ ਵੇਖ ਕੇ ਉਤਸ਼ਾਹ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਜਿਵੇਂ ਮੈਨੇਜਰ ਸਾਹਿਬ ਨੇ ਦੱਸਿਆ, ਗੁਰੂ ਅਮਰਦਾਸ ਜੀ ਮਹਾਰਾਜ ਨੇ ਗਿਆਰਾਂ ਸਾਲ ਗਾਗਰ ਜਲ ਢੋ ਕੇ ਸੇਵਾ ਕੀਤੀ ਤੇ ਨਾਲ ਹੀ ਮਾ- ਗੁਰੂ ਅਮਰਦਾਸ ਜੀ ਮਹਾਰਾਜ ਲੰਗਰਾਂ ਦੀ ਸੇਵਾ ਕੀਤੀ, ਬਾਲਣ ਢੋਣ ਦੀ ਸੇਵਾ ਕੀਤੀ। ਅੰਤ ਸਮੇਂ ਸੇਵਾ ਨੂੰ ਫਲ ਲੱਗਾ। ਅੱਜ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਜਾਣਕਰ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜੇ ਅਸੀਂ ਸੇਵਾ ਕਰ ਰਹੇ ਹਾਂ ਤੇ ਗੁਰੂ ਮਹਾਰਾਜ ਸਾਨੂੰ ਸੇਵਾ ਦਾ ਫਲ ਦੇਗਾ। ਸਮੁੱਚੇ ਸੰਗਤਾਂ ਨੂੰ, ਨਾਭਾ ਨਿਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਆ, ਹਰ ਹਰ ਵੀਰਵਾਰ ਦੀ ਤਰ੍ਹਾਂ ਆ ਕੇ ਸਾਡਾ ਸਹਿਯੋਗ ਦਿਆ ਕਰੋ, ਕਿਉਂਕਿ ਮੈਨੇਜਰ ਸਾਹਿਬ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾਵਾਂ ਕਰਾ ਰਹੇ ਨੇ। ਦਰਬਾਰ ਦੀ ਸੇਵਾ ਹੈ, ਚਾਹੇ ਲੰਗਰਾਂ ਦੀ ਸੇਵਾ ਹੈ, ਚਾਹੇ ਜਿਹੜੀ ਮਰਜ਼ੀ ਸੇਵਾ, ਮੈਨੇਜਰ ਸਾਹਿਬ ਆਪਣੀ ਨਿਗਰਾਨੀ ਦੇ ਵਿੱਚ ਲੈ ਕੇ ਸਾਰੀਆਂ ਸਮੁੱਚੀਆਂ ਸੇਵਾਵਾਂ ਕਰਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।